ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲ ਕੇ ਡੇਰਾ ਰਾਧਾ ਸਵਾਮੀਆਂ ਵੱਲੋਂ ਜੋ ਲੋਕਾਂ ਦੇ ਉੱਤੇ ਕਹਿਰ ਵਰਤਾਇਆ ਜਾ ਰਿਹਾ ਹੈ, ਉਹਦੇ ਸਬੰਧ ਵਿੱਚ ਸਾਰੇ ਲਿਖਤੀ ਸਬੂਤ ਦਿੱਤੇ ਨੇ। ਜਿਸ ਤਰ੍ਹਾਂ ਕਿ ਦਰਿਆ ਦੇ ਕੁਦਰਤੀ ਵਹਾਅ, ਬਿਆਸ ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲ ਕੇ ਲੰਬੇ ਸਮੇਂ ਤੋਂ ਸੱਜਾ ਪਾਸਾ ਜਿਹੜਾ ਦਰਿਆ ਦਾ, ਉਹਨੂੰ ਪੂਰਿਆ ਜਾ ਰਿਹਾ ਹੈ। ਇਸ ਪਾਸਿਓਂ ਜਿਹੜਾ ਹੈ, ਉਹ ਕਰੀਬ ਇਹਨਾਂ ਨੇ 4 ਕਿਲੋਮੀਟਰ ਦੀ ਚੌੜਾਈ ਦੇ ਵਿੱਚ ਦਰਿਆ ਜਿਹੜਾ ਉਹ ਅੰਮ੍ਰਿਤਸਰ ਆਪਣੇ ਡੇਰੇ ਵਾਲੇ ਪਾਸਿਓਂ ਢਿੱਲਵਾਂ ਵਾਲੀ ਸਾਈਡ ਨੂੰ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਧੱਕ ਦਿੱਤਾ ਹੈ। ਚੌਥਾ ਬੰਨ੍ਹ ਹੁਣ ਜਿਹੜਾ ਉਹ ਬਣ ਰਿਹਾ ਹੈ ਔਰ 20 ਕਿਲੋਮੀਟਰ ਦੀ ਪਿੱਛੇ ਨੂੰ ਲੰਬਾਈ ਹੈ। ਇਹ ਦੇਖੋ ਤੁਸੀਂ ਵੀ ਕਿੰਨੇ ਵਰਗ ਕਿਲੋਮੀਟਰ ਰਕਬਾ ਬਣਦਾ, ਇਹ 'ਚ ਕਿੰਨੀ ਜ਼ਮੀਨ ਹੋਵੇਗੀ। ਉਸ ਜ਼ਮੀਨ ਦੇ ਉੱਤੇ ਇਹ ਕਬਜ਼ੇ ਕਰ ਰਹੇ ਨੇ ਤੇ ਅੱਗੇ ਤੋਂ ਅੱਗੇ ਚੱਲ ਰਹੇ ਨੇ। ਔਰ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਹੜਾ ਸੱਜਾ ਪਾਸਾ, ਉਸ ਪਾਸੇ ਬਹੁਤ ਵੱਡੇ ਪੱਧਰ ਤੇ, ਜੰਗੀ ਪੱਧਰ ਦੇ ਉੱਤੇ ਡੇਰਾ ਰਾਧਾ ਸਵਾਮੀਆਂ ਵੱਲੋਂ ਜਿਹੜਾ ਉਹ ਬੰਨ੍ਹ ਆ, ਉਹ ਬਣਾਇਆ ਜਾ ਰਿਹਾ ਹੈ। ਤੇ ਜਿਹੜੀ ਪਰਲੇ ਪਾਸੇ ਜਿਸ ਤਰ੍ਹਾਂ ਕਿ ਮੰਡ ਬਤਾਲਾ, ਢਿੱਲਵਾਂ ਤੇ ਚੱਕੋਕੀ ਜਿਹੜੇ ਪਿੰਡ ਨੇ, ਉਹਨਾਂ ਜ਼ਮੀਨਾਂ ਨੂੰ ਜਿਹੜਾ ਉਹ ਦਰਿਆ ਬੁਰਦ ਕੀਤਾ ਜਾ ਰਿਹਾ ਹੈ। ਔਰ ਇਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਹੈ ਉਹ ਹਾਈ ਕੋਰਟ 'ਚ ਗਏ ਸਾਂ ਔਰ ਹਾਈ ਕੋਰਟ ਦੇ ਵਿੱਚੋਂ 30/5/2024 ਦੇ ਆਰਡਰ ਨੇ ਔਰ ਇਹ ਸਟੇ ਕੀਤਾ ਗਿਆ ਸੀ ਵੀ ਇਸ ਦਰਿਆ ਦੇ ਨਾਲ ਕੋਈ ਵੀ ਛੇੜਛਾੜੀ ਨਹੀਂ ਕਰੇਗਾ। ਲੇਕਿਨ ਰਾਧਾ ਸਵਾਮੀਆਂ ਨੇ ਇੱਕ ਦਿਨ ਵੀ ਆਪਣਾ ਕੰਮ ਜਿਹੜਾ ਉਹ ਨਹੀਂ ਰੋਕਿਆ। ਉਸ ਤੋਂ ਬਾਅਦ ਫਿਰ ਅਸੀਂ ਸਾਰੇ ਪ੍ਰੂਫ ਲੈ ਕੇ ਉਹਨਾਂ ਤੇ ਕੰਟੈਂਪਟ ਪਾਈ ਹਾਈ ਕੋਰਟ ਵਿੱਚ ਤੇ ਉਹਨਾਂ ਨੇ ਫਿਰ ਵੀ ਕੰਮ ਜਿਹੜਾ ਉਹ ਨਹੀਂ ਰੋਕਿਆ। ਅੱਜ ਵੀ ਅਸੀਂ ਹੁਣ ਸਾਰਾ ਉੱਥੋਂ ਦਾ ਜਿਹੜਾ ਉਹ ਸਬੂਤ ਸਾਰੇ ਲੈ ਕੇ ਪੇਸ਼ ਕਰਕੇ ਤੇ ਡਿਪਟੀ ਕਮਿਸ਼ਨਰ ਨੂੰ ਮਿਲੇ ਆਂ, ਜਿਹਨੇ ਇਹ ਭਰੋਸਾ ਦਿਵਾਇਆ ਕਿ ਮੈਂ ਉੱਥੇ ਜਿਹੜਾ ਸਾਰਾ ਸਰਵੇ ਕਰਾ ਕੇ ਇੱਕ ਟੀਮ ਬਣਾ ਕੇ ਤੁਹਾਨੂੰ ਨਾਲ ਭੇਜ ਕੇ ਤੇ ਇਹ ਕੰਮ ਰੁਕਵਾਵਾਂਗਾ। ਦੂਸਰਾ ਮਸਲਾ ਇੱਕ ਇਹ ਹੈ, ਜਿਸ ਤਰ੍ਹਾਂ ਕਿ ਬਾਬਾ ਜੀਵਨ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜੇ ਸਿੱਖ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦੀ ਯਾਦ ਵਿੱਚ ਪਿੰਡ ਵੜੈਚ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੈ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਬੋਰਡ ਲੱਗਿਆ ਬਾਹਰ ਗੇਟ ਦੇ ਉੱਤੇ। ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਗ੍ਰੰਥੀ ਸਿੰਘ ਦੇ ਰਹਿਣ ਵਾਸਤੇ ਉੱਥੇ ਕਮਰਾ ਹੈ, ਰਸੋਈ ਹੈ, ਬਾਥਰੂਮ ਵਗੈਰਾ ਹਰ ਚੀਜ਼ ਹੈ। ਲੇਕਿਨ ਉਸ ਜਗ੍ਹਾ ਦੀ ਆ ਮੇਰੇ ਕੋਲ ਰਜਿਸਟਰੀ ਹੈ। ਇਹ ਦੱਸਣਾ ਚਾਹਾਂਗਾ ਕਿ ਇਸ ਗੁਰਦੁਆਰਾ ਸਾਹਿਬ ਬਣੇ ਨੂੰ ਕਰੀਬ 100 ਸਾਲ ਹੋ ਗਿਆ। ਔਰ ਜਦੋਂ ਉਹ ਗੁਰਦੁਆਰਾ ਜਦੋਂ ਬਣਾਇਆ ਗਿਆ, ਉਸ ਟਾਈਮ ਤੇ ਜਿਹੜੀ ਜ਼ਮੀਨ ਮਾਲਕ ਨੇ ਦਿੱਤੀ, ਉਹ ਜ਼ਮੀਨ ਉਹਦੇ ਨਾਂ ਤੇ ਚੱਲੀ ਆ ਰਹੀ ਸੀ। ਇਹਨਾਂ ਨੇ 2011 ਦੇ ਵਿੱਚ ਉਹਦੇ ਗਲਤ ਤਹਿਰੀਰ ਲਿਖ ਕੇ ਉਹ 'ਚ ਲਿਖਿਆ ਗਿਆ ਕਿ ਇਹ ਉਸਾਰੀ ਅਧੀਨ ਇੱਕ ਮਕਾਨ ਹੈ ਤੇ ਉਹਦੇ ਪੋਤੇ ਪੜਪੋਤਿਆਂ ਕੋਲੋਂ ਅਗਾਂਹ ਰਜਿਸਟਰੀ ਜਿਹੜੀ ਆ ਡੇਰਾ ਰਾਧਾ ਸੁਆਮੀਆਂ ਨੇ 2011 ਚ ਕਰਾ ਲਈ ਔਰ ਉਹਨੂੰ ਕਈ ਵਾਰ ਢਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਆ ਔਰ ਹੁਣ ਵੀ ਪਤਾ ਨਹੀਂ ਕਿਹੜੇ ਵੇਲੇ ਇਸ ਗੁਰਦੁਆਰੇ ਨੂੰ ਜਿਹੜਾ ਉਹ ਢਾਇਆ ਜਾਵੇਗਾ, ਕਿਉਂਕਿ ਉਹਦੇ ਚਾਰ ਚੁਫੇਰੇ ਇਹਨਾਂ ਨੇ ਪਿੰਡ ਵੜੈਚ ਦੇ ਮਕਾਨ ਖਰੀਦ ਲਏ ਨੇ। ਇੱਕ ਪਾਸੇ ਤੇ ਪਹਿਲਾਂ ਹੀ ਜਿਹੜਾ ਉਹ 30-30 ਫੁੱਟ ਡੂੰਘੀ ਉਹਨਾਂ ਨੇ ਮਿੱਟੀ ਕੱਢੀ ਹੋਈ ਆ। ਦੋ ਸਾਈਡਾਂ ਰਹਿੰਦੀਆਂ, ਇੱਕ ਸਾਈਡ ਰਹਿੰਦੀ, ਉਹਦੇ ਵੀ ਇਹਨਾਂ ਨੇ ਮਕਾਨ ਖਰੀਦ ਲਏ ਨੇ। ਤੇ ਪਿੱਛੇ ਜਿਹੇ ਇਹ ਲੱਗੇ ਸੀ ਕਰਨ, 1.5 ਸਾਲ ਦੀ ਗੱਲ ਹੈ, ਤੇ ਉਸ ਟਾਈਮ ਤੇ ਅਸੀਂ ਹਾਈ ਕੋਰਟ ਜਾ ਕੇ ਰੁਕਾਇਆ ਸੀ। ਲੇਕਿਨ ਹੁਣ ਫੇਰ ਉੱਥੋਂ ਰਿਪੋਰਟਾਂ ਮਿਲ ਰਹੀਆਂ ਨੇ ਕਿ ਪਤਾ ਨਹੀਂ ਕਿਸ ਟਾਈਮ ਦੇ ਉੱਤੇ ਗੁਰਦੁਆਰਾ ਜਿਹੜਾ ਉਹ ਢਾਇਆ ਜਾ ਸਕਦਾ। ਜਿਸ ਵਾਸਤੇ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਇਹ ਮੰਗ ਪੱਤਰ ਦਿੱਤਾ ਕਿ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਇਹਨਾਂ ਨੇ ਗਲਤ ਰਜਿਸਟਰੀ ਕਰਾਈ ਆ, ਇਹ ਰੱਦ ਕਰਾਈ ਜਾਵੇ ਤੇ ਇਹ ਜਿਹੜੀ ਜ਼ਮੀਨ ਹੈ, ਇਹ ਬਾਬਾ ਜੀਵਨ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੁਰਦੁਆਰਾ ਬਣਿਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਵੜੈਚ ਪਿੰਡ ਦੀ ਇੱਕ ਜ਼ਮੀਨ ਦਾ ਤਬਾਦਲਾ ਹੋਇਆ। 6 ਕਿੱਲੇ ਜ਼ਮੀਨ ਪਿੰਡ ਵੜੈਚ ਨੂੰ ਦਿੱਤੀ ਗਈ ਗ੍ਰਾਮ ਪੰਚਾਇਤ ਡੇਰਾ ਬਾਬਾ ਜੈਮਲ ਸਿੰਘ ਨੇ। ਉਹਦੇ ਬਦਲੇ ਦੇ ਵਿੱਚ ਗ੍ਰਾਮ ਪੰਚਾਇਤ ਵੜੈਚ ਦੀ 42 ਏਕੜ ਜ਼ਮੀਨ ਜਿਹੜੀ ਆ, ਉਹ ਗ੍ਰਾਮ ਪੰਚਾਇਤ ਡੇਰਾ ਬਾਬਾ ਜੈਮਲ ਸਿੰਘ ਲੈਂਦੀ ਆ ਤੇ ਗ੍ਰਾਮ ਪੰਚਾਇਤ ਵੜੈਚ ਨੂੰ 6 ਏਕੜ ਦਿੰਦੀ ਆ। ਔਰ ਹੈਰਾਨ ਹੋਵੋਗੇ ਤੁਸੀਂ ਕਿ ਉਹ ਜਿਹੜੀ 6 ਏਕੜ ਜ਼ਮੀਨ ਆ, ਉਹ ਮੌਕੇ ਤੇ ਨਹੀਂ ਹੈਗੀ, ਉਹ ਨੰਬਰ ਹਵਾ 'ਚ ਨੇ। ਸੋ ਉਹ ਵੀ ਸਬੂਤ ਦਿੱਤੇ ਨੇ। ਇਸੇ ਤਰ੍ਹਾਂ 31 ਕਨਾਲ 2 ਮਰਲੇ ਜ਼ਮੀਨ, ਜਿਹੜੀ ਕਿ ਪਿੰਡ ਜੋਧੇ ਦੀ ਪੰਚਾਇਤੀ ਜ਼ਮੀਨ ਹੈ, ਉਹਦੀ ਵੀ ਇਹਨਾਂ ਨੇ ਰਜਿਸਟਰੀ ਕਰਾਈ ਆ। ਉਸ ਰਜਿਸਟਰੀ ਦੇ ਸਬੰਧ ਵਿੱਚ ਵੀ ਇਸੇ ਤਰ੍ਹਾਂ ਹੋਰ ਵੀ ਕਾਫੀ ਸਕੈਂਡਲ ਨੇ ਉਹਨਾਂ ਦਿੱਤੇ ਆ। ਪਰ ਇੱਕ ਤੁਹਾਨੂੰ ਮੈਂ ਹੋਰ ਕੇਸ ਜਿਹੜਾ ਉਹ ਦੱਸਣਾ ਚਾਹਾਂਗਾ ਕਿ ਹੁਣ ਇਹ ਅੱਗੇ ਤੋਂ ਅੱਗੇ ਕੀ ਕਰ ਰਹੇ ਨੇ, ਜਿਹਦੀ ਇੱਕ ਆ ਮਿਸਾਲ ਮੇਰੇ ਨਾਲ ਪਿੰਡ ਮੰਡ ਬਟਾਲਾ ਤੋਂ ਇਹ ਪ੍ਰਧਾਨ ਸਾਹਿਬ ਨੇ ਸਾਡੇ ਕਿਸਾਨ ਯੂਨੀਅਨ ਦੇ, ਹੈਂ? ਨੰਬਰਦਾਰ ਸਾਹਿਬ, ਇਸੇ ਤਰ੍ਹਾਂ ਸਰਦਾਰ ਹਰਭਜਨ ਸਿੰਘ, ਤੁਹਾਡਾ ਸ਼ੁਭ ਨਾਮ? ਰਣਜੀਤ ਸਿੰਘ ਤੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ। ਅੱਗੇ ਆਓ ਜੀ।
ਹਾਂਜੀ, ਹਾਂਜੀ।
ਇਹ ਗੁਰਦੁਆਰਾ ਸਾਹਿਬ ਪਿੰਡ ਮੰਡ ਬਟਾਲਾ, ਪੱਤੀ ਪਿਰਥੀਪੁਰ, 6 ਏਕੜ ਜ਼ਮੀਨ ਹੈ ਗੁਰਦੁਆਰਾ ਸਾਹਿਬ ਦੀ। ਇਹਨਾਂ ਡੇਰਾ ਰਾਧਾ ਸੁਆਮੀਆਂ ਨੇ ਕੀ ਕੀਤਾ ਕਿ ਆਪਣੇ ਇੱਕ ਚੇਲੇ ਦੇ ਨਾਲ ਉਸ ਜ਼ਮੀਨ ਦਾ ਤਬਾਦਲਾ ਕਰਾਇਆ 2 ਕਿੱਲਿਆਂ ਦਾ। 2 ਕਿੱਲੇ ਜ਼ਮੀਨ ਚੱਕੋਕੀ ਪਿੰਡ ਜਿਹੜਾ ਹੈ, ਉਹਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਦਿੱਤੀ ਗਈ ਤੇ ਉਹਦੇ ਬਦਲੇ ਦੇ ਵਿੱਚ 6 ਏਕੜ ਜ਼ਮੀਨ ਜਿਹੜੀ ਸੀ ਉਹ ਫਰਜ਼ੀ ਤਬਾਦਲਾ, ਇੱਕ ਜਿਹੜਾ ਫਰਜ਼ੀ ਬੰਦੇ ਖੜ੍ਹੇ ਕਰਕੇ ਤੇ ਉਹਨਾਂ ਦੇ ਇਹ ਕਰਾਏ ਗਏ। ਲੇਕਿਨ ਉਸ ਤੋਂ ਬਾਅਦ ਇਹ ਤਬਾਦਲਾ ਜਿਹੜਾ ਸਾਰਾ, ਜਿਹੜੀ ਕਮੇਟੀ, ਜਿਹੜੀ ਗੁਰਦੁਆਰੇ ਦੀ ਜਿਹੜੀ ਕਮੇਟੀ ਸੀ, ਉਹ ਕੋਈ ਕਮੇਟੀ ਨਹੀਂ। ਉੱਥੇ ਬੰਦੇ ਖੜ੍ਹੇ ਕਰਕੇ ਇਹਨਾਂ ਨੇ ਤੇ ਉਹ ਕਮੇਟੀ ਦੇ ਕੋਲੋਂ ਇਹਨਾਂ ਨੇ ਕਾਰਵਾਈ ਪਵਾ ਕੇ ਤੇ ਤਬਾਦਲਾ ਕਰਾ ਲਿਆ।
ਹੁਣ ਤੁਸੀਂ ਇਹ ਵੇਖੋ ਕਿ ਗੁਰਦੁਆਰਾ ਸਾਹਿਬ ਦੀ 6 ਏਕੜ ਜ਼ਮੀਨ ਹੈ ਤੇ ਜਿਹੜੀ ਦਿੱਤੀ ਗਈ ਗੁਰਦੁਆਰੇ ਨੂੰ ਉਹ 2 ਏਕੜ ਹੈ। 6 ਏਕੜ ਦਾ ਤੇ 2 ਏਕੜ ਦਾ ਤਬਾਦਲਾ ਕਿਵੇਂ ਹੋ ਗਿਆ? ਫਿਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਤਬਾਦਲਾ ਕੀਤਾ ਕਿਹਨੇ? ਉਹ ਅਧਿਕਾਰ ਕਿਹਨੇ ਦਿੱਤੇ? ਜਿਸ ਕਰਕੇ ਇਹ ਪ੍ਰਧਾਨ ਸਾਹਿਬ ਅੱਜ ਮੇਰੇ ਕੋਲੇ, ਇਹ ਸਾਰੇ ਮੰਡ ਬਟਾਲਾ ਦੀ ਜਿਹੜੀ ਕਮੇਟੀ ਹੈ ਉੱਥੋਂ ਦੀ, ਨੰਬਰਦਾਰ ਸਾਹਿਬ ਨੇ, ਸਰਦਾਰ ਹਰਭਜਨ ਸਿੰਘ ਆ, ਮਨਜੀਤ ਸਿੰਘ ਆ, ਇਹ ਪ੍ਰਧਾਨ ਜੀ ਸਾਰੇ ਅੱਜ ਮੇਰੇ ਕੋਲੇ ਇਸ ਕਰਕੇ ਆਏ ਨੇ ਵੀ ਇਸ ਕੇਸ ਨੂੰ ਸਾਡਾ ਚੁੱਕਿਆ ਜਾਵੇ। ਹੁਣ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਅੱਜ ਇੱਥੇ ਡੀਸੀ ਅੰਮ੍ਰਿਤਸਰ ਨੂੰ ਮਿਲ ਕੇ ਇੱਥੋਂ ਦੇ ਮਸਲੇ ਰੱਖੇ ਨੇ, ਪਰ ਇਹ ਮਸਲਾ ਜਿਹੜਾ ਇਹ ਜ਼ਿਲ੍ਹਾ ਕਪੂਰਥਲਾ ਦੇ ਨਾਲ ਹੈ ਤੇ ਇਹਦੇ ਵਿੱਚ, ਹਾਂਜੀ।
ਦੇਖਣੇ ਬਾਅਦ ਰਜਿਸਟਰੀ ਕਰਾ ਲਈ।
ਹਾਂਜੀ, ਔਰ ਇਹ ਦੱਸਣ ਵਾਲੀ ਗੱਲ ਇਹ ਹੈ ਕਿ ਉਹ ਮੈਂ ਦੱਸ ਹੀ ਰਿਹਾ ਸਾਂ ਜੀ ਕਿ ਜਿਹੜਾ 2 ਏਕੜ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਦਿੱਤੀ ਤੇ ਜਿਹੜੀ 6 ਏਕੜ ਗੁਰਦੁਆਰਾ ਸਾਹਿਬ ਦੀ ਲਈ, ਉਸ ਜ਼ਮੀਨ ਦੀ ਮਹੀਨੇ ਡੇਢ ਬਾਅਦ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਨਾਂ ਤੇ ਸਬ ਤਹਿਸੀਲ ਢਿਲਵਾਂ ਚ ਰਜਿਸਟਰੀ ਹੋ ਚੁੱਕੀ ਹੈ, ਇੰਤਕਾਲ ਵੀ ਹੋ ਗਿਆ। ਏਡੀ ਵੱਡੀ ਲੁੱਟ। ਔਰ ਜਿਹੜੇ ਲੋਕ ਇਹ ਗੱਲ ਮੈਨੂੰ ਕਹਿੰਦੇ ਨੇ ਕਿ Baldev Singh Sirsa ਹੀ ਕਿਉਂ ਬੋਲਦਾ ਹੈ, ਹੁਣ ਆਹ ਕਮੇਟੀ ਮੇਰੇ ਕੋਲ ਆਈ ਆ ਮੰਡ ਬਟਾਲਾ ਦੀ, ਅੱਜ ਅਸੀਂ ਅੰਮ੍ਰਿਤਸਰ 'ਚ ਖੜੇ ਆ ਤੇ ਇਹ ਪਿੰਡ ਮੰਡ ਬਟਾਲਾ ਦੀ ਗੁਰਦੁਆਰੇ ਦੀ ਜਿਹੜੀ ਕਮੇਟੀ ਆ ਔਰ ਰਜਿਸਟਰਡ ਕਮੇਟੀ ਆ, ਜਿਹਦੇ ਇਹ ਪ੍ਰਧਾਨ ਨੇ, ਇਹ ਮੇਰੇ ਕੋਲ ਆਏ ਨੇ। ਔਰ ਮੈਂ ਅੱਜ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ, ਮਾਨਵਤਾ ਦੀ ਗੱਲ ਕਰਨ ਵਾਲਿਆਂ ਨੂੰ, ਦੇਸ਼ ਵਿਦੇਸ਼ 'ਚ ਰਹਿੰਦੇ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਅਪੀਲ ਕਰਦਾ ਕਿ ਇਹ ਗੁਰਦੁਆਰਿਆਂ ਦੀਆਂ ਜ਼ਮੀਨਾਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਬਾਬਾ ਜੀਵਨ ਸਿੰਘ ਦੀ ਜ਼ਮੀਨ ਜਿਹੜੀ ਆ ਉਹ ਹੜੱਪੀ ਗਈ, ਇਸੇ ਤਰ੍ਹਾਂ ਪਹਿਲਾਂ ਇੱਕ ਮਾਤਾ ਗੰਗਾ ਜੀ ਦੇ ਗੁਰਦੁਆਰਾ ਸੀ, ਉਹ ਵੀ ਜ਼ਮੀਨ ਜਿਹੜੀ ਆ 13 ਕਨਾਲ ਇਹਨਾਂ ਨੇ ਉਹ ਵੀ ਹੜੱਪੀ ਹੋਈ ਹੈ। ਉਸ ਤੋਂ ਬਾਅਦ ਇੱਕ ਗੁਰਦੁਆਰਾ ਇਹਨਾਂ ਨੇ ਹੋਰ ਢਾਇਆ, ਉਹ ਵੀ। ਸੋ ਜਿੱਥੇ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਨੇ, ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾ ਰਹੇ ਨੇ, ਜਿੱਥੇ ਦਰਿਆ ਦੇ ਕੁਦਰਤੀ ਵਹਾਅ ਬਦਲ ਕੇ ਹਜ਼ਾਰਾਂ ਏਕੜ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਨੇ, ਉਹਦੇ ਨਾਲ ਨਾਲ ਹੁਣ ਇਹ ਗੁਰਦੁਆਰਿਆਂ ਨੂੰ ਵੀ ਨਿਸ਼ਾਨਾ ਬਣਾ ਕੇ ਉਹਨਾਂ ਦੀਆਂ ਜ਼ਮੀਨਾਂ ਕਿਸ ਤਰ੍ਹਾਂ ਗਲਤ ਤਬਾਦਲੇ ਕਰਾ ਕੇ ਤੇ ਉਹ ਹੜੱਪ ਜਾ ਰਹੇ ਨੇ। ਇਹਦੇ ਸਬੰਧ ਵਿੱਚ ਸਾਡੇ ਵੱਲੋਂ 2 ਜੁਲਾਈ ਦਿਨ ਬੁੱਧਵਾਰ ਪਿੰਡ ਵੜੈਚ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਜਿਹੜੀ ਆ ਇੱਕ ਮੀਟਿੰਗ ਰੱਖੀ ਗਈ ਆ। ਸਮਾਂ ਸਵੇਰ ਦਾ ਜਿਹੜਾ ਉਹ 11 ਵਜੇ ਦਾ ਹੈ। ਮੈਂ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਉੱਥੇ ਪਹੁੰਚਿਆ ਜਾਵੇ। ਖਾਸ ਕਰਕੇ ਮੇਰੀ ਅਪੀਲ ਜੋ ਕਿ ਬਾਬਾ ਜੀਵਨ ਸਿੰਘ ਜੀ ਦੇ ਨਾਲ ਪਿਆਰ ਕਰਦੇ ਨੇ, ਉਹਨਾਂ ਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਐਨਜੀਓ ਵੀ ਬਣੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਭਾਈ ਤੁਸੀਂ ਵੀ ਆਓ। ਸਾਰੀਆਂ ਹੋਰ ਵੀ ਧਾਰਮਿਕ ਸੰਸਥਾਵਾਂ, ਕਿਸਾਨ ਜਥੇਬੰਦੀਆਂ, ਅਤੇ ਖਾਸ ਕਰਕੇ ਮੈਂ ਇੱਕ ਅਪੀਲ ਉਹਨਾਂ ਸੱਜਣਾਂ ਨੂੰ ਵੀ ਕਰਨਾ ਚਾਹੁੰਦਾ ਜਿਹੜੇ ਮੇਰੇ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਸਰਸਾ ਜਿਹੜਾ ਇਹ ਬਿਨਾਂ ਵਜ੍ਹਾ ਤੋਂ ਡੇਰੇ ਦੇ ਖਿਲਾਫ ਬੋਲਦਾ ਹੈ। ਭਾਈ, ਇੱਕ ਤੇ ਆਹ ਕਮੇਟੀ ਆਈ ਆ ਤੇ ਇੱਕ 2 ਤਰੀਕ ਨੂੰ ਜਿਹੜੀ ਅਸੀਂ ਮੀਟਿੰਗ ਰੱਖੀ ਆ, ਉਹ ਪਿੰਡ ਵੜੈਚ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਚ ਰੱਖੀ ਆ। ਆ ਜਾਓ ਉੱਥੇ, ਤੁਹਾਨੂੰ ਸਾਰਾ ਹੀ ਮੌਕੇ ਤੇ ਵਿਖਾ ਦਾਂਗੇ ਵੀ ਕਿਸ ਤਰੀਕੇ ਦੇ ਨਾਲ ਡੇਰਾ ਜਿਹੜਾ ਹੈ ਉਹ ਆਪਣੇ ਡੇਰਾ ਚਾਰ ਚੁਫੇਰੇ ਲੋਕਾਂ ਨੂੰ ਕਿਸ ਤਰ੍ਹਾਂ ਜ਼ਬਰਦਸਤੀ ਉਜਾੜਿਆ ਜਾ ਰਿਹਾ ਹੈ, ਕਿਵੇਂ ਦੋ ਭਰਾਵਾਂ ਦੇ ਮਕਾਨ ਵਿੱਚੋਂ ਇੱਕ ਦਾ ਮਕਾਨ ਖਰੀਦ ਲਿਆ, ਉਹ 'ਚ 30 ਫੁੱਟ ਮਿੱਟੀ ਪੁੱਟਤੀ, ਦੂਸਰਾ ਮਜਬੂਰ ਹੋ ਜਾਂਦਾ ਦੇਣ ਵਾਸਤੇ। ਇਸੇ ਤਰ੍ਹਾਂ ਜ਼ਮੀਨਾਂ ਔਰ ਦਰਿਆਵਾਂ ਦੇ ਵਹਾਅ ਕਿਵੇਂ ਬਦਲਿਆ, ਇਹ ਸਾਰੀ ਚੀਜ਼ ਜਿਹੜੀ ਆ ਤੁਹਾਨੂੰ ਉਦੋਂ ਦੱਸੀ ਜਾਵੇਗੀ। ਇਸ ਕਰਕੇ ਮੇਰੀ ਬੇਨਤੀ ਆ ਕਿ 2 ਜੁਲਾਈ ਦਿਨ ਬੁੱਧਵਾਰ ਨੂੰ ਪਿੰਡ ਵੜੈਚ ਗੁਰਦੁਆਰਾ ਬਾਬਾ ਜੀਵਨ ਸਿੰਘ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।